ਥਾਰ ਵਾਲੀ GIRL, ਇਹ ਤੁਸੀਂ ਪਹਿਲਾਂ ਵੀ ਨਾਮ ਸੁਣਿਆ ਹੋਵੇਗਾ। ਦਰਅਸਲ ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲੀ ਥਾਰ GIRL ਖਿਲਾਫ ਸਖਤ ਕਾਰਵਾਈ। ਪਾਇਲ ਦੇ ਧਮੋਟ ਇਲਾਕੇ ਦੇ ਵਿੱਚ ਥਾਰ GIRL ਦਾ ਗੈਰ ਕਾਨੂੰਨੀ ਨਿਰਮਾਣ ਤੋੜਿਆ ਗਿਆ। ਥਾਰ GIRL ਤੇ ਉਸ ਦੀ ਮਾਤਾ ਦੇ ਖਿਲਾਫ ਨਸ਼ਾ ਤਸਕਰੀ ਦੇ ਤਿੰਨ ਪਰਚੇ ਦਰਜ ਨੇ। ਇਸ ਤੋਂ ਇਲਾਵਾ ਧਮੋਟ ਇਲਾਕੇ ਦੇ ਵਿੱਚ ਦੋ ਹੋਰ ਨਸ਼ਾ ਤਸਕਰਾਂ ਦੇ ਘਰ ਤੋੜੇ ਗਏ ਨੇ, ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਏ ਗਏ ਸਨ। ਦੱਸ ਦਈਏ ਕਿ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਕਿਹਾ ਹੈਗਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਜਿਹੜਾ ਕਿ ਬਖਸ਼ਿਆ ਨਹੀਂ ਜਾਵੇਗਾ। ਇਸ ਦੇ ਨਾਲ ਹੀ ਬਹੁ ਕਰੋੜੀ ਡਰੱਗ ਰੈਕਟ ਚਲਾਉਣ ਵਾਲੇ ਗੁਰਦੀਪ ਸਿੰਘ ਰਾਣੋ ਦੀ ਪ੍ਰਾਪਰਟੀ ਨੂੰ ਵੀ ਲੈ ਕੇ ਐਸਐਸਪੀ ਨੇ ਵੱਡੇ ਖੁਲਾਸੇ ਕੀਤੇ ਨੇ, ਵੱਡੇ ਬਿਆਨ ਦਿੱਤੇ ਨੇ। ਤਾਂ ਛੇਤੀ ਹੀ ਰਾਣੋ ਦੀ ਕੋਠੀ ਦੇ ਉੱਪਰ ਵੀ ਬੁਲਡੋਜ਼ਰ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਸਾਰੇ ਜਾਣਦੇ ਹੋ, ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ, ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ। ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਤਾਂ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਤਾਂ ਇਦਾਂ ਹੀ ਅੱਜ ਜੋ ਧਮੋਟ ਪਿੰਡ ਦੇ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕਾ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ। ਤਾਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀਗੀ, ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ, ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਉਰਫ ਪੱਪੂ, ਉਹਦੇ ਉੱਪਰ ਪੰਜ FIRs ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ FIR ਹੈ। ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ। ਪਲਵਿੰਦਰ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮਨਵੀਰ, ਉਹ ਗੋਇੰਦਵਾਲ ਜੇਲ੍ਹ ਦੇ ਅੰਦਰ ਹੈ। ਇਹਦੇ ਬੇਟੇ ਦੇ ਉੱਪਰ ਪਿਛਲੇ ਮੰਥ ਹੀ ਪਰਚਾ ਦਿੱਤਾ ਗਿਆ ਸੀਗਾ NDPS ਦੀ ਧਾਰਾਵਾਂ ਦੇ ਅੰਡਰ। ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਰਫ ਬੌਬੀ, ਉਹਦੇ against 13 different different sections of NDPS ਦੇ ਅੰਡਰ FIRs ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ ਕਈ ਸਾਲਾਂ ਤੋਂ ਤਸਕਰੀ ਕਰ ਰਿਹਾ ਸੀਗਾ। ਤੇ ਤੀਜੀ ਇੱਕ ਬੜੀ ਇਨਫੇਮਸ, ਮੈਂ ਕਹੂੰਗੀ ਕਿ ਲੇਡੀ ਹੋਈ ਸੀਗੀ ਕੁਝ ਸਾਲਾਂ ਪਹਿਲੇ, ਇੱਕ ਥਾਰ GIRL ਕਰਕੇ ਸਰਬਜੀਤ ਕੌਰ, ਉਹ ਇੱਥੋਂ ਆਪਣੀ ਥਾਰ ਚੁੱਕ ਕੇ Mohali ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ ਤਿੰਨ FIRs ਹੈ। ਉਹਦੀ ਮਦਰ ਦੇ ਅਗੇਂਸਟ ਵੀ ਤਿੰਨ FIR। Mother ਦਾ ਨਾਮ ਕਰਮਜੀਤ ਕੌਰ ਹੈਗਾ ਤੇ ਉਹਦੇ ਬ੍ਰਦਰ ਹਰਵਿੰਦਰ ਉਰਫ ਲਾਡੀ, ਉਹਦੇ ਅਗੇਂਸਟ ਵੀ ਦੋ FIRs ਹੈ। तीਨੋਂ ਕੇ तीਨੋਂ ਪ੍ਰੈਜ਼ੈਂਟਲੀ ਬੇਲ ਤੇ ਬਾਹਰ ਹੈ, ਬਟ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੀ ਕੀ ਸਾਰੀ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ ਪੂਰੀ ਇਨਵੋਲਵਡ ਹੈ ਤੇ ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਹਨਾਂ ਨੇ ਜੋ ਕਮਾਈਆਂ ਕੀਤੀ ਹੋਈ, ਉਹਨਾਂ ਨੂੰ ਯੂਜ਼ ਕਰਕੇ ਇਹਨਾਂ ਨੇ ਆਪਣੇ ਇਲੀਗਲ ਸਟਰਕਚਰਸ ਬਣਾਏ ਗਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ।
ਮੈਮ, ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤਸਕਰ ਹੈਗੇ?
ਦੇਖਿਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲੀਗਲ ਤੌਰ 'ਤੇ ਜੋ 68F ਇੱਕ ਸੈਕਸ਼ਨ ਹੁੰਦਾ ਹੈ ਐਨਡੀਪੀਐਸ ਐਕਟ ਕੇ ਅੰਡਰ, ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ, ਫਰੀਜ਼ ਵਗੈਰਾ ਕਰਾ ਸਕਦੇ ਪ੍ਰਾਪਰਟੀਆਂ ਨੂੰ, ਉਹਦੀ ਕੁਰਕੀ ਵੀ ਕਰਾ ਸਕਦੇ। ਤੋ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ, ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਹੈ। ਤੋ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਕੁਝ ਇਲੀਗੈਲਿਟੀ ਮਿਲਦੀ ਹੈ ਉਨ ਸਟਰਕਚਰਸ ਦੇ ਵਿੱਚ, ਤੇ ਰੈਵਨਿਊ ਡਿਪਾਰਟਮੈਂਟ ਜਾਂ ਕੰਸਰਨਡ ਅਥਾਰਟੀਜ਼, ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋ ਗਈ, ਉਹ ਐਕਸ਼ਨ ਲੈਂਦੇ ਆ। ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕੰਸਰਨਡ ਅਥਾਰਟੀਜ਼ ਵੱਲੋਂ ਐਕਸ਼ਨ ਲਿੱਤਾ ਜਾਵੇਗਾ।
ਮੈਮ, ਹਲਕੇ ਦਾ ਇੱਕ ਵੱਡਾ ਤਸਕਰ ਗੁਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ, ਉਹਦੇ ਘਰ ਤੇ ਐਕਸ਼ਨ ਹੋਊ?
ਉਹਨੂੰ ਵੀ ਨੋਟਿਸਸ ਮਿਲੇ ਹੋਏ ਹੈ। ਉਹੀ ਮਾਨਯੋਗ ਸੁਪਰੀਮ ਕੋਰਟ ਕੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅੱਜ ਕਾਰਵਾਈਆਂ ਹੈ, ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ। ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ, ਦੋ ਨੋਟਿਸਸ ਦਿੱਤੇ ਗਏ ਸੀਗੇ, ਉਦੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ। ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ, ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ। ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ, ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਅਵੇ ਜਿਹੜੇ ਪਰਿਵਾਰਕ ਮੈਂਬਰ ਨੇ, ਨੋਟਿਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਆ ਆਪਣੀ, ਉਹ ਵੀ ਦਿਖਾ ਰਹੇ ਨੇ ਸਾਰਿਆਂ ਨੂੰ ਉਹ।
ਜੀ, ਅਪੀਲ ਇਹਨਾਂ ਦੀ ਖਾਰਿਜ ਹੋ ਗਈ ਸੀਗੀ। ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ, ਉਹ ਖਾਰਿਜ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਆਨਰੇਬਲ ਸੁਪਰੀਮ ਕੋਰਟ ਕੀ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਹੀ ਗਲਾਡਾ ਨੇ ਅੱਜ ਇਹ ਕਾਰਵਾਈ ਕੀਤੀ ਹੈ। ਉਹ ਕਾਰਵਾਈ ਨੂੰ ਸਪੋਰਟ ਕਰਨ ਦੇ ਲਈ police law and order maintain ਕਰਨ ਦੇ ਲਈ ਇੱਥੇ ਅੱਜ ਪ੍ਰੈਜ਼ੈਂਟ ਹੈ।
ਠੀਕ ਹੈ, thank you.